ਇਹ ਤੂੰ ਹੈਂ?
ਕੱਲ੍ਹ ਐਵੇਂ ਜ਼ੋਰ ਮਾਰ ਜਾਂਦਾ, ਦੂਜਿਆਂ ਨਾਲ ਪੈਸੇ ਵੱਧ ਸੀ।
ਇਹਨੇ ਜਿੱਦਾਂ ਮਰਜ਼ੀ ਲਾ ਲਾ ਤੂੰ, ਇਹਨੇ ਆਪਦਾ ਕੰਮ ਕਰਨਾ ਹੀ ਕਰਨਾ। ਵੀ ਉਹ ਇਹਦੀ ਵੀ ਕੀਮਤ ਵੱਧਦੀ ਜਾਂਦੀ ਨਾ, ਜਿਸ ਤਰ੍ਹਾਂ ਪੁਰਾਣਾ ਗੁੜ ਨਹੀਂ ਹੁੰਦਾ, ਉਹਦੀ ਮੁੜ ਕੇ ਕੀਮਤ ਵੱਧ ਜਾਂਦੀ ਐ। ਅਸੀਂ ਹੁਣ ਭਰਾਵਾ ਪੁਰਾਣੇ ਗੁੜ ਵਰਗੇ ਹੁੰਦੇ ਜਾਂਦੇ ਆਂ, ਸਾਡੀ ਹੁਣ ਕੀਮਤ ਵੱਧਦੀ ਜਾਂਦੀ ਐ। ਕਿਉਂ ਹਰਦੀਪ?
ਭਲਵਾਨ ਜੀ, ਮਿੱਠਾ ਵੀ ਵੱਧ ਜਾਂਦਾ ਪੁਰਾਣੇ ਗੁੜ 'ਚ ਤੇ। ਆਹ, ਤੇ ਹੋਰ ਤਾਂ ਨਾਲ ਹੀ
ਲੋਧੀ ਦੀ ਗੱਲ ਕਰਦਾ, ਇਹਨੂੰ ਜਦੋਂ ਮਰਜ਼ੀ ਵੇਖ ਲਈਂ ਮੈਚ 'ਚ, ਇੱਕ ਦੋ ਜੱਫੇ ਪੱਕੇ ਤੇ ਬੰਦੇ ਨਾਲ ਲੱਗੂ ਵੀ ਫੁੱਲ।
ਹਾਂਜੀ, ਹਾਂਜੀ।
ਜਿਸ ਤਰ੍ਹਾਂ ਯੰਗ ਹੁੰਦਾ ਨਾ, ਉਹਦੇ ਤੋਂ ਵੀ ਜ਼ਿਆਦਾ। ਕਈ ਹੁਣ ਤੈਨੂੰ ਪਤਾ ਹੀ ਆ।
ਉਹ ਜਿੱਦਾਂ ਉਸਤਾਦ ਹੁਣ ਉਹ ਭਲਵਾਨ ਨਹੀਂ ਆਪਣੇ ਏਰੀਏ ਦਾ ਅਜਨਾਲੇ ਵਾਲਾ?
ਆਹੋ, ਆਹੋ।
ਆਹੋ।
ਕੀ ਭਲਵਾਨ ਦਾ ਨਾਮ ਆ ਅਜਨਾਲੇ ਦਾ?
ਉਹ ਦੂਜਾ ਭੁਪਿੰਦਰ।
ਭੁਪਿੰਦਰ ਅਜਨਾਲਾ।
ਹਾਂ।
ਉਹ ਵੇ ਹੁਣ ਸਾਰੇ ਮੁੰਡੇ ਮੁੰਡੇ ਗੁੱਠੇ ਲਾਈ ਜਾਂਦੇ ਨੇ।
ਸਹੀ ਗੱਲ, ਸਹੀ ਗੱਲ। ਤਗੜਾ ਭਲਵਾਨ, ਤਗੜਾ, ਤਗੜਾ।
ਜੱਸਾ ਪ੍ਰਿਤਪਾਲ ਸਾਰੇ ਢਾਹ ਗਿਆ ਉਹ।
ਤਗੜਾ ਉਹ। ਮਹਾਰਾਜ ਪੁੱਤ, ਕਿੱਦਾਂ? ਅਸਲ 'ਚ ਜਿਹੜਾ ਬੰਦਾ ਪੂਰਾ ਬੰਦਾ ਬਣਦਾ ਨਾ, ਵੀ ਉਹ 35 ਤੋਂ ਬਾਅਦ 'ਚ ਹੀ ਬਣਦਾ, 35 ਦੇ ਲਾਗੇ ਬੰਨੇ ਜਾ ਕੇ। ਹੁਣ ਤੇ ਸਤਿ ਸ੍ਰੀ ਅਕਾਲ ਹੋ ਜਾਂਦੀ ਐ 21, 22, 23 ਤੱਕ ਤੇ। ਨਵਿਆਂ ਦੀਆਂ ਤੇ ਭੈਣ ਚੋ ਉੱਤੇ ਛਿੱਕਾਂ ਵੱਜ ਜਾਂਦੀਆਂ ਤੇ।
ਸਹੀ ਗੱਲ ਐ।
ਹੈਂ?
ਹੁਣ ਵਾਲੇ ਉਹ ਕਹਿੰਦੇ ਨਾ ਫੂਕ
ਉਹ ਨਹੀਂ, ਭਲਵਾਨ ਜੀ, ਭਲਾ ਕੀ ਚੱਕਰ, ਸੰਘਰਸ਼ ਨਹੀਂ ਨਾ ਕਰਦੇ। ਹੁਣ ਜਿਹੜੇ ਬੰਦੇ ਨੇ ਮਿਹਨਤ ਨਹੀਂ ਕਰਕੇ ਆਉਣੀ ਅੱਗੇ ਤੇ ਫਿਰ
ਉਹਨੇ ਤਾਂ ਫਿਰ ਪਛਾਂ ਜਾਣਾ ਹੀ ਆ।
ਹੁਣ ਐਡਾ ਕੁ ਜਿੱਡਾ
ਮੈਂ ਕਬੱਡੀ ਖੇਡਣੀ, ਤੁਹਾਡੀ ਟੀਮ ਚ ਹੋਊਂਗਾ।
ਮੇਰੀ ਟੀਮ, ਓ ਵੈਰੀ ਗੁੱਡ।
ਵੇਖੋ ਉਸਤਾਦ ਜੀ, ਹਾਂ, ਐਦਾਂ ਦੇ ਦਲੇਰ ਬੰਦੇ ਚਾਹੀਦੇ ਸਾਨੂੰ।
ਚਾਹੀਦੇ ਹਨ ਬੰਦੇ।
ਆਹੋ।
ਬੱਲੇ ਜੱਟਾ। ਤੇ ਮਿਹਨਤ ਲਾਇਆ ਕਰ ਫਿਰ। ਹੈਂ?
ਥੋੜਾ ਜਿਹਾ ਵੱਡਾ ਹੋ ਲੈਣ ਦੋ, ਫਿਰ ਮੈਂ ਤੁਹਾਡੇ ਕੋਲ ਆਇਆ ਕਰੂੰਗਾ।
ਵੱਡਾ ਹੋ ਗਿਆ ਪੁੱਤ। ਉੱਥੇ ਆਇਆ ਕਰੇਗਾ, ਵੈਰੀ ਗੁੱਡ। ਨਹੀਂ?
ਤੁਹਾਡੇ ਮੈਚ ਵੇਂਹਦਾ ਰਹਿੰਦਾ ਘਰੇ ਮੈਂ।
ਮਾਰ, ਮਾਰ, ਮਹਾਰਾਜ ਸੱਚੇ ਪਾਤਸ਼ਾਹ ਵੱਡੀ ਵੱਡੀ ਉਮਰ ਕਰੇ ਤੇਰੀ।
ਵਿਰਾਜ।
ਅੱਛਾ। ਵੇਖ ਲਓ, ਇਹ ਵਿਲੱਖਣ ਜਿਹਾ ਜਿਹੜਾ ਨਾਂ, ਇਹ ਕੰਮ ਵੀ ਵਿਲੱਖਣ ਹੀ ਹੁੰਦੇ ਭਲਵਾਨ ਜੀ। ਇਹ ਕਦੀ ਵੇਖ ਲਿਓ।
ਆਹੋ।
ਹੈਂ?
2 ਦਿਨ ਹੋ ਗਏ ਕਿਤੇ ਜੱਪ ਨਾ ਮਾਰਦਾ ਰਿਹਾ ਬੈਠਕਾਂ ਬੂਠਕਾਂ।
ਅੱਛਾ ਜੀ।
ਉਹਦੇ ਪੈ ਗਈਆਂ ਖੱਲੀਆਂ।
ਅੱਛਾ ਜੀ।
ਉਹ ਭੱਜੀ ਤੁੱਤੀ ਜਿਹੀ ਨਹੀਂ ਹੋ ਜਾਂਦਾ ਨਾ ਸਰੀਰ।
ਹਾਂਜੀ, ਹਾਂਜੀ।
ਪਰ ਤੇਰਾ ਪਾਪਾ ਬੜਾ ਮੰਦਾ ਹਾਲ ਹੀ ਐ। ਹਾਂ। ਮੇਰਾ ਸਰੀਰ ਨਾ ਕਹਿਣੇ 'ਚ ਨਹੀਂ ਹੈਗਾ ਮੇਰੇ 'ਚ।
ਅੱਛਾ।
ਮੈਂ ਕਹਿਣੇ 'ਚ ਕਰ ਦਿੰਨੇ ਆ ਨਾ। ਮੈਂ ਫਿਰ ਦੂਜਾ ਘਿਓ ਕਰਕੇ ਨਾ ਤੱਤਾ।
ਹਾਂਜੀ।
ਨਹੀਂ, ਉਹ ਨਾਰੀਅਲ ਤੇਲ ਕਰਕੇ ਤੱਤਾ ਫਿਰ ਮਲਿਆ ਸਰੀਰ ਤੇ। ਮੈਂ ਕਿੱਦਾਂ ਆਉਂਦਾ ਈ ਨਜ਼ਾਰਾ।
ਮਾਲਿਸ਼ ਕੀਤੀ?
ਆਹ, ਮਾਲਿਸ਼ ਕੀਤੀ ਫਿਰ ਮੈਂ।
ਅੱਛਾ ਜੀ।
ਮੈਂ ਹੁਣ ਦੱਸ ਆਇਆ ਈ ਨਜ਼ਾਰਾ। ਆਹ, ਕਹਿੰਦਾ ਹੌਲਾ ਹੌਲਾ ਹੋ ਗਿਆ ਇਹ ਸਰੀਰ। ਮੈਂ ਖਲੋ ਜਾ। ਉਹ ਭੱਜਦੇ ਰਹਿੰਦੇ ਆ। ਚੰਗੀ ਤਰ੍ਹਾਂ ਕੱਟ, ਕੀ ਗੱਲ ਆ?
ਅੱਛਾ।
ਗਿਰੀਆਂ ਬਦਾਮਾਂ 'ਚ ਜਾਨ ਹੁੰਦੀ। ਤਗੜੇ ਹੋਏ ਦਾ ਨਾ।
ਅੱਛਾ, ਹੁਣ ਗਿਰੀਆਂ ਬਦਾਮ ਖਾਣੇ ਆ।
ਦੁੱਧ ਕਿੰਨੇ ਗਲਾਸ ਪੀਂਦਾ ਤੂੰ?
ਇੱਕ ਗਲਾਸ।
ਰੋਜ਼ ਕਿੰਨੇ ਪੈਸੇ ਖੜਦਾ ਹੁੰਦਾ?
ਹੁਣ ਅੱਜ ਤੇ 400 ਖੜਿਆ।
ਕਿੰਨੇ ਉਡਾ ਆਇਆ? 400?
ਹੋ ਗਿਆ ਜੀ।
100 ਪਿਆ ਵਾ? ਤੇ ਕਿਹੜਾ ਮੇਲਾ ਮੁੱਕ ਗਿਆ? ਅਜੇ ਸ਼ਾਮਾਂ ਪੈਣੀਆਂ। ਇਹ ਸੁੱਕਾ ਨਹੀਂ ਜਾਂਦਾ ਘਰੇ 100।
ਤੇ 300 ਦਾ ਕੀ ਖਾਣਾ ਈ? 300 ਦਾ ਮੈਂ ਕੀ ਖਾ ਲਿਆ? ਹੈਂ?
ਰੀਨੀ ਲੈਣਾ ਨਾ?
ਹਾਂਜੀ।
ਰੀਨੀ, ਰੀਨੀ ਦਾ ਪਤਾ ਤੈਨੂੰ?
ਆਹੋ, ਤੇ ਆਪਾਂ ਤਾਂ ਲੈਂਦੇ ਰਹੇ ਆਂ ਤੇ।
ਦਾਣਿਆਂ ਦੀ ਹੁੰਦੀ।
ਉਹ ਤਾਂ ਆਪਣਾ ਤਾਂ ਕੰਮ ਚੱਲਦਾ ਹੁੰਦਾ ਸੀ।
ਇਹਨਾਂ ਨੂੰ ਨਹੀਂ ਪਤਾ ਨਾ ਜਵਾਕਾਂ।
ਆਹ, 400 ਫਿਰ ਕਿੰਨੇ ਕਿੰਨੇ ਦਿੱਤਾ? ਮੰਮੀ ਨੇ ਕਿੰਨੇ ਦਿੱਤੇ ਤੇ ਡੈਡੀ ਕਿੰਨੇ ਦਿੱਤੇ?
ਦਾਦੂ ਨੇ 100 ਦਿੱਤਾ।
ਅੱਛਾ, ਦਾਦੂ ਪਹਿਲਾਂ ਦਿੱਤੇ, ਠੀਕ ਹੈ, ਦਾਦੂ ਦਾ ਫਿਰ।
ਤਾਏ ਨੇ 100 ਦਿੱਤਾ।
ਅੱਛਾ, ਅੱਛਾ।
ਤੇ 200 ਪਾਪੇ ਨੇ ਦਿੱਤਾ।
ਵਾਹ।
ਮੰਮੀ ਨੇ?
ਮੰਮੀ ਨੇ, ਪਾਪੇ ਨੇ ਵਿੱਚੋਂ 100 ਦਿੱਤਾ।
ਮੰਮੀ ਨੇ ਕੱਲੀਆਂ ਗਾਲਾਂ ਹੀ ਦਿੱਤੀਆਂ ਨੇ, ਨਖੱਤਿਆ ਸਾਰੇ ਨਾ ਖਰਚਾ ਈ। ਨਾਂ ਕੀ ਦੱਸਿਆ ਈ ਆਪਦਾ?
ਵਰਾਜ।
ਜਵਰਾਜ?
ਵਰਾਜ।
ਵਰਾਜ? ਵਰਾਜ। ਇਹਦਾ ਕੀ ਮਤਲਬ ਵਰਾਜ? ਵਰਾਜ।
ਹਾਂਜੀ।
ਹੈਂ?
ਨਾ ਬਈ। ਹੁਣ ਤਾਂ ਪਤਾ ਨਹੀਂ ਭੈਣ ਦੇ ਯਾਰ ਦੀ ਸਿਉਂਕ ਹੀ ਲੱਗ ਜਾਂਦੀ ਆ।
ਛੋਟੇ ਰਹਿੰਦੇ ਜਾਂਦੇ ਆ ਨਾ ਬੰਦੇ, ਛੋਟੇ ਰਹੀ ਜਾਂਦੇ।
ਹਾਂ।
ਕੱਦ ਕਾਠ ਵਾਲੇ ਨਹੀਂ, ਚੁਗਾਠੇ ਛੋਟੇ ਰਹਿ ਗਏ।
ਹੁਣ ਤਾਂ ਬਸ ਜਿਹੜੇ ਆ ਖੇਡੀ ਜਾਂਦੇ ਬਈ, ਇਹੀ ਜਾਫੀ ਆ ਬਸ।
ਤੁਹਾਡੇ ਬੱਬੂ ਹੀ ਵਿਚਾਰੇ, ਉਹਦੇ ਸੱਟ ਲੱਗੀ ਹੈ ਨਾ।
ਹਾਂ ਬਈ, ਉਹਦੇ ਸੱਟ ਲੱਗ ਗਈ।
ਸੱਟ ਵੀ ਸਾਲੀ ਕਰੋਗੀ ਜ਼ਿਆਦੀ ਲੱਗ ਗਈ ਹੈ ਨਾ, ਗੰਦੀ ਲੱਗ ਗਈ ਹੈ।
ਐਡੀ ਭੈੜੀ ਸੱਟ ਨਹੀਂ।
ਜ਼ਿਆਦੀ ਗਲਤ ਲੱਗ ਗਈ ਹੈ। ਚਲੋ ਸੱਟਾਂ ਲੱਗਦੀਆਂ ਜਾਂ ਮਾੜੀ ਮੋੜ ਲੱਗ ਜਾਂਦੀ, ਚੱਲ ਰਿਕਵਰ ਕਰਕੇ ਬੰਦਾ ਆ ਜਾਂਦਾ।
ਚੱਲ ਬਈ, ਚੱਲ ਲੈ ਗਿਆ ਮੈਂ ਟੁੱਟਿਆ, ਚੱਲ ਬੰਦਾ 6 ਮਹੀਨੇ ਖੇਡਣ ਵਾਲਾ ਹੋ ਜਾਂਦਾ।
ਹਾਂ। ਕੁੜੇ ਏਦਾਂ ਦੇ ਫਿਊਚਰ ਹੀ ਖਰਾਬ ਹੋ ਜਾਂਦਾ ਬੰਦੇ ਦੇ, ਹਨਾ ਵੀ। ਇੱਕ ਨਾ ਚਲੋ ਬਾਕੀ ਤੇ ਗੱਲ ਪੈਸੇ ਦੀ ਵੀ ਨਹੀਂ ਹੁੰਦੀ, ਦੂਜੀ ਤੀਜੀ ਵੀ ਨਹੀਂ ਹੁੰਦੀ, ਪਰ ਇੱਕ ਸਕੂਨ ਹੁੰਦਾ ਬੰਦੇ ਨੂੰ ਖੇਡ ਕੇ ਮਿਲਦਾ।
ਹਾਂ।
ਜਿਹੜਾ ਖੇਡਿਆਂ ਸਕੂਨ ਮਿਲਦਾ ਨਾ, ਉਹ ਕਿਤੇ ਪੈਸੇ ਨਾਲ ਨਹੀਂ ਮਿਲਦਾ।
ਬੰਦਾ ਬਈ ਹੁਣ ਕਿਤੇ ਗਿੱਟਾ ਮੁੜ ਜੇ ਹਫ਼ਤਾ ਘਰੇ ਬਹਿ ਜਾਂਦਾ।
ਹਾਂ।
ਹਾਲ ਤਾਂ ਬੁਰਾ ਉਦੋਂ ਹੋ ਜਾਂਦਾ।
ਹਾਂ।
ਹੁਣ ਤਾਂ ਚੱਲ ਹੋਣਾ ਹੀ ਹੋਣਾ। ਉਹ ਸੱਟ ਹੀ ਏਡੀ ਭੈੜੀ ਵੱਜ ਗਈ।
ਇੱਕ ਚੀਜ਼ ਜਿਹੜਾ ਬੰਦੇ ਨੂੰ ਖੇਡਿਆਂ ਨੂੰ ਉਹਨੂੰ ਸਕੂਨ ਮਿਲਦਾ, ਉਹ ਮਿਲਣਾ ਹੀ ਨਹੀਂ ਕਿਤੇ। ਕਿ ਜਾਂ ਬੰਦੇ ਨੇ ਖੇਡ ਕੇ ਛੱਡਣੀ ਇੱਕ ਚੀਜ਼ ਵੱਖਰੀ ਹੁੰਦੀ ਹੈ।
ਉਹਦਾ ਸਾਰਾ ਕੁਝ ਟੁੱਟ ਗਿਆ ਬਈ।
ਉਹ ਤੇ ਘੁੰਮ ਹੀ ਗਿਆ ਤੇ।
ਗੱਲ ਲੱਤ ਉੱਥੇ ਖਲੋਤੀ ਰਹੀ ਤੇ ਗੋਡਾ ਘੁੰਮ ਗਿਆ ਉਹਦਾ ਤੇ।
ਜ਼ਿਆਦਾ ਗਲਤ ਹੋ ਗਿਆ।
ਜ਼ਿਆਦਾ ਕੰਮ, ਜ਼ਿਆਦੀ ਸੱਟ ਜ਼ਿਆਦੀ ਲੱਗ ਗਈ ਬੱਬੂ ਭਿੰਡਰ ਦੇ। ਹੈਂ? ਬੱਬੂ ਦੇ।
ਸਾਲ ਤੋਂ ਵੱਧ ਹੋ ਗਿਆ ਹਲੇ।
ਸਾਲ ਤੋਂ ਜ਼ਿਆਦਾ ਹੀ ਹੋ ਗਿਆ ਬਈ।
ਪਲੇਅਰ ਯਾਰ, ਜਦੋਂ ਬੰਦਾ ਲੀਹਾਂ ਤੇ ਹੋਵੇ, ਏਦਾਂ ਬੰਦੇ ਤੇ ਲੱਗਦੀ ਨਾ ਜਦੋਂ। ਸ਼ੁਰੂ ਹੋਇਆ। ਬੜਾ ਦੁੱਖ ਹੁੰਦਾ, ਜਿਹੜੇ ਕੁੜੀ ਆ ਬੰਦਾ ਪੌੜੀ ਥੱਲੀ ਤੇ ਥੱਲੀ ਪੌੜੀ ਤੇ।
ਦੋ ਬੰਦੇ ਆ ਇੱਕ ਇਹ ਹੋ ਗਿਆ ਤੇ ਇੱਕ ਉਹ ਨਹੀਂ ਆ ਰੇਡਰ ਜਿਹਾ ਜਿਹਦਾ ਐਕਸੀਡੈਂਟ ਹੋਇਆ ਸੀ।
ਲਗਾਤਾਰ ਘਰ ਰਹਿ ਵੀ।
ਤੂਫਾਨ। ਤੂਫਾਨ, ਤੂਫਾਨ ਜਿਹੜਾ ਰੇਡਰ, ਉਹਦੇ ਵੀ ਗਲਤ ਸੱਟਾਂ ਲੱਗ ਗਈਆਂ। ਐਕਸੀਡੈਂਟ ਹੋਇਆ ਇਹਨਾਂ ਦਾ ਤੂਫਾਨ ਦਾ।
ਬੰਦਾ ਕੁੜੀ ਕਿੱਥੇ।
ਉਹ ਵੀ ਗਲਤ ਹੋਇਆ ਨਾ।
ਉਹਦੇ ਸਾਰੇ ਸ਼ੁਰੂ ਪਏ ਆ ਬਈ।
ਗੋਡਿਆਂ 'ਚ, ਗਿੱਟਿਆਂ 'ਚ।
ਬੰਦਾ ਫੇਰ ਵੀ ਵਿਹਲਾ ਈ ਆ।
ਦਲੇਰੀ ਵੇਖਣ ਵਾਲੀ, ਦਲੇਰ ਬਹੁਤ ਆ ਬਈ ਉਹ। ਦਲੇਰ ਬਹੁਤ ਜ਼ਿਆਦਾ।
ਇੱਕ ਦਲੇਰੀ ਹੁੰਦੀ ਐ, ਇੱਕ ਭਲਾ ਕੀ ਆ, ਕੀੜਾ ਜਿਹੜਾ ਦਿਮਾਗ 'ਚ ਵੜ ਜਾਂਦਾ ਨਾ ਪਲੇਅਰ ਦੇ, ਕੋਈ ਵੀ ਪਲੇਅਰ ਹੋਵੇ, ਉਹ ਨਹੀਂ ਚੈਨ ਨਾਲ ਬਹਿ ਸਕਦਾ। ਜਦੋਂ ਬੰਦੇ ਦਾ ਕਿਸੇ ਬੰਨੇ ਹੱਥ ਅੜਦਾ ਨਾ, ਓਨਾ ਚਿਰ ਅੜਾਉਂਦਾ, ਜਦੋਂ ਨਹੀਂ ਅੜਦਾ, ਉਦੋਂ ਬੰਦਾ ਜਾਂਦਾ। ਗੇਮ ਇਹੋ ਜਿਹੀ ਚੀਜ਼ ਆ, ਇਹ ਤੇ ਤੂੰ ਛੱਡ ਦੇ ਵੀ ਜਿੰਨਾ ਛੱਡੀਆਂ ਵੀ ਹੁੰਦੀਆਂ ਨਾ, ਉਹ ਵੀ ਇੱਕ ਵਾਰ ਲਾਉਂਦੇ ਜ਼ੋਰ ਵੀ ਨਹੀਂ।
ਇੱਕ ਵਾਰੀ ਆਪਣਾ ਅੱਡੀਆਂ ਤੱਕ ਜ਼ੋਰ ਲਾਉਂਦੇ ਆ, ਅੱਡੀਆਂ ਤੱਕ ਜ਼ੋਰ ਲਾਉਂਦੇ ਆ।
ਮੈਂ ਤਾਂ ਆਪ ਇੱਕ ਵਾਰ ਸੱਟ ਵਾਹਵਾ ਲੱਗੀ ਰਹੀ ਸਾਲ ਕੁ ਤੇ ਨਹੀਂ ਜੀ ਕਰਦਾ ਖੇਡਣ ਨੂੰ। 16 ਚ ਬਾਅਦ ਲੱਗਾ ਫੇਰ ਗੋਡੇ ਲੱਗ ਗਈ ਵਾਹਵਾ ਤੇ ਜੀ ਨਹੀਂ ਕਰਦਾ, ਮੈਂ ਕਿਹਾ ਬੱਸ ਕਰੀਏ। ਫੇਰ ਬਾਅਦ 16 ਐਂਡ ਜੇ ਤੇ ਲੱਗਾ।
ਹਾਂ। ਅੰਨ ਪਾਣੀ ਉੱਥੇ ਜਾ ਕੇ ਭਾਂਡੇ ਨਹੀਂ ਧੋਂਦੇ ਲੋਕੀ, ਜਦੋਂ ਉੱਥੇ ਚੱਲ ਜਾਈਦਾ, ਉਹ ਕਹਿੰਦੇ ਉਹ ਵੀ ਪ੍ਰਮੋਟਰ ਧੋ ਦੇਣ। ਆਹੋ, ਤਾਂ ਖਿੱਚਣ ਲੱਗ ਪੈਂਦੇ। ਹੁਣ ਤੇ
ਪ੍ਰਦੀਪ, ਚਾਹ ਮੰਗਾ ਲਾ ਮੁੜ ਕੇ।
ਹੁਣ ਤੇ ਪਲੇਅਰ ਕਰਦੇ ਨਹੀਂ ਨਾ, ਉਦੋਂ ਨਵਿਆਂ ਨਵਿਆਂ ਨੂੰ ਬੜਾ ਸਤਾਉਂਦੇ
ਮੇਰੇ ਵੀਰ।
ਕਰਦੇ ਆ ਬੜੀ ਜ਼ਿਆਦੀ ਤੇ। ਉਦੋਂ ਕਿਹੜਾ ਪਤਾ ਲੱਗਦਾ ਹੁੰਦਾ ਵੀ ਕਿੱਧਰ ਨੂੰ ਜਾਣਾ ਜਹਾਜ਼ ਤੇ, ਕਿੱਧਰ ਨੂੰ ਨਹੀਂ। ਕਿਸੇ ਦੇ ਮਗਰ ਲੱਗੇ ਰਹਿਣਾ, ਉਹਨਾਂ ਕੰਜਰ ਦੇ ਆਪ ਬਾਥਰੂਮ ਕਰਨ ਜਾਣਾ ਤੇ ਮਗਰੇ ਉਹਨਾਂ ਦੇ ਵੜ ਜਾਣਾ ਵੀ ਇੱਧਰ ਨੂੰ ਕਿਤੇ ਇੱਧਰ ਨੂੰ ਜਾਣਾ।
ਘੁਸ ਨਾ ਜਾਈਏ ਕਿਤੇ।
ਹੁਣ ਤੇ ਹੋਰ ਤੇ ਸਮਾਂ ਹੀ ਹੋਰ ਆ ਗਿਆ ਨਾ, ਚਾਤਰੀ ਆ ਗਏ ਨਾ, ਉਦੋਂ ਚਾਤਰ ਨਹੀਂ ਹੋਈਦਾ ਇੰਨਾ। ਹੁਣ ਤੇ ਸਮਾਂ ਐਡਵਾਂਸ ਹੋ ਗਿਆ, ਹੁਣ ਤੇ ਨਿੱਕਾ ਮੋਟਾ ਵੀ ਨਹੀਂ ਗਿਣਦਾ ਥੋੜਾ ਬਹੁਤਾ ਤੈਨੂੰ। ਉਦੋਂ ਸੀਨੀਅਰ ਦੀ ਇੱਜ਼ਤ ਬੜੀ ਹੁੰਦੀ। ਓਏ ਉਦੋਂ ਵੈਸੇ ਵੀ ਨਾ ਸੀਨੀਅਰ ਦੀ ਇੱਜ਼ਤ ਹੁੰਦੀ, ਹੁਣ ਘਟ ਗਿਆ ਕੰਮ ਥੋੜਾ।
ਉਹ ਤਾਂ ਮਖੌਲ ਕਰਦੇ ਭਾਂਜੀ ਸੀਨੀਅਰ ਨੂੰ।
ਆਹੋ।
ਟਿੱਚਰਾਂ ਕਰਦੇ ਆ।
ਅਸੀਂ ਭਲਵਾਨਾਂ ਨਾਲ ਬਹਿ ਕੇ ਜਾਣਾ ਬਾਹਰ ਗੱਡੀ ਦੇ, ਕੂਣਾ ਨਹੀਂ, ਆਵਾਜ਼ ਨਹੀਂ ਨਿਕਲਦੀ ਹੁੰਦੀ ਕਿਤੇ, ਕਿਸੇ ਦਾ ਫੋਨ ਆ ਜਾਵੇ ਤੇ।
ਮੈਂ ਤੈਨੂੰ ਗੱਲ ਦੱਸਾਂ, ਆਹ ਮਲਕੀਤ ਨਹੀਂ ਚੀਮੇ ਵਾਲਾ, ਇਹ ਤੇ ਦੂਜਾ ਮੇਰਾ ਕੱਦੀ ਹੋਣੀ। ਇਹਨਾਂ ਕਹਿਣਾ ਵੀ ਮੈਚ ਤੇ ਚੰਗੇ ਕੱਪੜੇ ਵੀ ਨਹੀਂ ਪਾ ਕੇ ਆਉਣੇ ਨਵੇਂ, ਟੌਰ ਨਹੀਂ ਕੱਢ ਕੇ ਆਉਣਾ ਤੁਸੀਂ, ਸਾਦੇ ਬਣ ਕੇ ਆਉਣਾ ਮੈਚ ਤੇ। ਇਦਾਂ ਦੀਆਂ ਵਿਚਾਰਾਂ ਕਰਦੇ ਹੁੰਦੇ ਵੀ ਨਾਰਮਲ ਬਣ ਕੇ ਆਓ। ਇਦਾਂ ਹੁੰਦਾ ਸਿਸਟਮ ਉਦੋਂ। ਉਦਾਂ ਜਿਹੜੀਆਂ ਪੁਰਾਣੇ ਬੰਦਿਆਂ ਦੀ ਉਦਾਂ ਗੱਲਾਂ ਕਹੀਆਂ ਸੀ ਨਾ, ਉਹਨਾਂ 'ਚ ਤੱਤ ਵੀ ਹੈਗੇ। ਇਹ ਨਹੀਂ ਹੈਗੇ ਵੀ ਨਹੀਂ ਹੈਗੇ, ਤੱਤ ਹੈਗੇ, ਤੱਤ ਹੈਗੇ। ਸਿਆਣਿਆਂ ਦੀਆਂ ਗੱਲਾਂ।
ਇੱਜ਼ਤ ਵੀ ਕਰਦੇ ਇੱਕ ਦੂਜੇ ਦੀ, ਜਿੱਦਾਂ ਮਰਜ਼ੀ ਕਹੀਏ।
ਹਾਂ, ਇੱਜ਼ਤ ਤੇ ਬੜੀ।
ਹੁਣ ਤੇ ਜਦੋਂ ਬੰਦਾ ਥੋੜਾ ਤਗੜਾ ਹੁੰਦਾ, ਉਹ ਹੱਥ ਮਿਲਾਉਣ ਜਾਂ ਉਂਗਲਾਂ ਵੀ ਨਹੀਂ ਨਾਲ ਲਾਉਂਦਾ ਚੰਗੀ ਤਰ੍ਹਾਂ।
ਤੂੰ ਮੇਰੀ ਗੱਲ ਸੁਣ, ਜਿਹੜਾ ਨਹੀਂ ਮਿਲਾਉਂਦਾ
ਏਦਾਂ ਕਰਦੇ ਭਾਂਜੀ।
ਯਾਰ ਬਈ, ਇਹ ਤਾਂ ਚੱਲ ਗੱਲਾਂ ਈ, ਪਰ ਇੱਜ਼ਤ ਕਰਨੀ ਚਾਹੀਦੀ ਆ।
ਕਿਉਂਕਿ ਚੱਲ ਕੋਈ ਪਲੇਅਰ ਸਮਾਂ ਤੇ ਸਾਰਿਆਂ ਦੇ ਆ ਜਾਂਦਾ ਯਾਰ। ਬੰਦਾ ਮਿਹਨਤ ਲਾਵੇ, ਵਾਹਿਗੁਰੂ ਸਮਾਂ ਲਿਆਉਂਦਾ ਲਿਆਉਂਦਾ, ਹੈਨਾ? ਉੱਥੇ ਟਿਕ ਕੇ ਰਹਿਣਾ ਬੜਾ।
ਇਹ ਉਹਦੀ ਜਿਹੜਾ ਪਾਕਿਸਤਾਨ ਦਾ ਜਾਫੀ ਆ, ਜਿਹੜਾ ਬੜਾ ਤਗੜਾ ਸੀਨੀਅਰ ਆ, ਲੈਜੈਂਡ ਪਲੇਅਰ ਆ, ਹੀਰੇ ਦਾ ਮਾਮਾ, ਕੀ ਉਹਦਾ ਨਾਂ ਹੈ ਨਾ? ਬੱਟ। ਕਹਿੰਦਾ ਕਿ ਅਸੀਂ ਏਅਰਪੋਰਟ ਤੇ ਗਏ ਤੇ ਉਹ ਤੁਸੀਂ ਵੀ ਸ਼ਾਇਦ ਵੇਖੀ ਹੋਊਗੀ। ਕਹਿੰਦਾ ਵੀ ਤਿੰਨ ਚਾਰ ਮੁੰਡੇ ਆਏ ਤੇ ਕਹਿੰਦੇ ਵੀ ਹੀਰੇ ਨਾਲ ਫੋਟੋ ਕਰਾਉਣੀ। ਕਹਿੰਦਾ ਮੈਨੂੰ ਕਹਿੰਦੇ ਉਹਨੂੰ ਆਵਾਜ਼ ਮਾਰ ਦੇ ਵੀ ਫੋਟੋ ਕਰਾ ਦੇ ਨਾਲ। ਕਹਿੰਦਾ ਮੈਂ ਆਵਾਜ਼ ਮਾਰੀ, ਪੁੱਤ ਫੋਟੋ ਕਰਾ ਲੈ। ਕਹਿੰਦਾ ਮੈਂ ਵੀ ਲਾਗੇ ਐਂ ਖਲੋ ਗਿਆ ਤੇ ਕਹਿੰਦਾ ਮੈਨੂੰ ਵਿੱਚ ਉਹਨਾਂ ਲਿਆਂਤਾ ਨਾ ਵਿੱਚ।
ਕਹਿੰਦਾ ਫਿਰ ਰੁਕੋ, ਰੁਕੋ ਇੱਕ ਮਿੰਟ। ਕਹਿੰਦਾ ਫਿਰ ਮੈਂ ਦੱਸਾਂ। ਕਹਿੰਦਾ ਜੀ ਕਿਤੇ ਸਾਡੇ ਸਮੇਂ 'ਚ ਉਦੋਂ ਸੋਸ਼ਲ ਮੀਡੀਆ ਹੁੰਦਾ ਨਾ, ਤੇ ਤੁਸੀਂ ਮੇਰੇ ਪੈਰੀਂ ਪੈਣਾ ਸੀ। ਤੇ ਵਾਕਿਆ ਵੀ ਪੈਰੀਂ ਪੈਣਾ ਵੀ ਉਹ ਕਿੱਦਾਂ ਦਾ ਪਲੇਅਰ ਆ। ਕਹਿੰਦਾ ਹੁਣ ਇਹਨਾਂ ਨਾਲ ਤੂੰ ਵੀ ਨਹੀਂ ਖਿਚਾਉਣੀ ਫੋਟੋ, ਚੱਲ ਚੱਲੀਏ। ਵਾਕਿਆ ਹੀ ਯਾਰ, ਹਨਾ, ਬੱਟ ਤੇ ਬੱਟ ਹੀ, ਹਨਾ, ਵੀ ਜਿੱਦਾਂ ਮਰਜ਼ੀ ਕਹਿ ਦਈਏ। ਤੇ ਹੁਣ ਉਹ ਜਿਹੜੇ ਕਈਆਂ ਬੰਦੇ, ਆਪਾਂ ਤੇ ਫਿਰ ਵੀ ਬੜੇ ਚੰਗੇ ਆ, ਜਿਹੜਾ ਸੋਸ਼ਲ ਮੀਡੀਆ ਦੇ ਨਾਲ ਕਈ ਬੰਦੇ ਤਾਂ ਉਦਾਂ ਹੀ ਚੱਲ ਗਏ ਵਿਚਾਰੇ। ਆਪਣਾ ਆਪ ਹੀ ਨਹੀਂ ਦਿਖਾ ਗਏ।
ਪਤਾ ਹੀ ਨਹੀਂ ਲੱਗਾ।
ਦਿਖਾਇਆ ਨਹੀਂ, ਇੰਨੀ ਉਹਨਾਂ ਮਿਹਨਤ ਕੀਤੀ ਤੇ ਦਿਖਾਇਆ ਨਹੀਂ ਗਿਆ ਕੁਝ। ਤੇ ਹੁਣ ਮੈਂ ਕਹਿੰਦਾ ਵੀ ਆਹ ਸਮਾਂ ਜਿਹੜਾ ਵਾ ਸਾਂਭਣ ਵਾਲਾ ਵਾ ਨਵਿਆਂ ਪਲੇਅਰਾਂ ਵਾਸਤੇ।
ਉਹ ਛੱਡੋ ਭਾਜੀ, ਤੁਹਾਡੇ ਨਾਲ ਤੁਹਾਡੇ ਨਾਲ ਕਈ ਪਲੇਅਰ ਖੇਡੇ, ਬੜੇ ਬੜੇ ਤਗੜੇ ਖੇਡੇ ਮਾਝੇ ਦੇ, ਜਿਨ੍ਹਾਂ ਦਾ ਪਤਾ ਨਹੀਂ ਹਾਲੇ ਤੱਕ ਲੋਕਾਂ ਨੂੰ ਵੀ ਸੰਮੇ ਸੁੰਮੇ ਨਹੀਂ, ਹਨਾ, ਟੀਟੀ ਨਹੀਂ, ਪਤਾ ਹੀ ਨਹੀਂ ਲੋਕਾਂ ਨੂੰ।
ਲੱਕੀ ਜਾਮ ਆ ਇੱਕ ਹਿਸਾਬ ਦਾ। ਪਤਾ ਕੀ ਚੱਕਰ, ਉਹ
ਕਿੰਨਾ ਟਾਈਮ ਹੋਇਆ?
ਉਹਨਾਂ ਦੇ ਬੱਟ ਹੁੰਦੇ ਹਨ।
ਨਹੀਂ, ਨਹੀਂ।
ਪਰ ਤੁਸੀਂ ਉਹਨਾਂ ਦੀ ਪੀੜ੍ਹੀ 'ਚ ਖੇਡ ਗਏ ਤੁਸੀਂ ਉਹਨਾਂ ਦੀ।
ਆਪਾਂ ਹੁਣ ਲਾ ਲਾ ਕਿ ਨਵਿਆਂ, ਹੁਣ ਮੰਨ ਕੇ ਚੱਲ ਜਿੱਦਾਂ ਹੁਣ ਮੈਂ ਖੇਡਣ ਡਿਆ, ਆਪਣੇ ਨੂੰ ਨਵੇਂ ਖੇਡਣ ਡਏ ਹੋਣ, ਤੇ ਉਹ ਹਿਸਾਬ ਨਾਲ ਉਦੋਂ ਮੈਂ ਨਵਾਂ ਸੀ, ਜਿਸ ਤਰ੍ਹਾਂ ਨਵੇਂ ਆਪਾਂ ਖੇਡਦੇ ਆਂ, ਉਹ ਚੀਜ਼ ਦੇ ਨਾਲ ਅਸੀਂ ਮੰਨ ਕੇ ਚੱਲ ਵੀ ਉਦੋਂ ਜੇ 30 ਸਾਲਾਂ ਦਾ ਪਲੇਅਰ ਸੀ ਤੇ ਹੁਣ ਨੂੰ ਜੇ 10 ਸਾਲ ਖੇਡਦੇ ਉਹਨੇ 40 ਦੇ ਹੋਏ ਨੇ।
ਤੇ ਨਵਿਆਂ 'ਚ ਜਿੱਦਾਂ
ਆਹ ਚੀਜ਼ ਵੀ ਨਾ।
ਯਾਰ, ਜਿੰਨਾ ਛੱਡ ਦਿੱਤੀ ਸੀ ਭਲਵਾਨ ਨੇ ਤਾਂ ਉਹ ਵੀ ਸੱਦੇ, ਮਲਕੀਤ ਜੰਡੋਕੇ ਵਾਲਾ, ਹੀਰਾ ਚੋਹਲੇ ਵਾਲਾ, ਜਿਹੜੇ ਘਰ ਬੈਠੇ, ਅਸੀਂ ਸੱਦ ਸੱਦ ਕੇ ਭਲਵਾਨ ਨੇ ਫੇਰ ਤਿਆਰ ਕਰਨਾ ਚਾਹਿਆ, ਤਿਆਰ ਹੀ ਨਹੀਂ ਹੋਏ।
ਪਲੇਅਰ ਤਾਂ ਭਾਈ ਨੇ ਬਹੁਤ ਬਣਾਏ ਆ। ਪਲੇਅਰ ਤਾਂ ਤੁਹਾਨੂੰ ਪਤਾ ਅੱਜ ਦੇ ਟਾਈਮ ਵੀ ਦੇਖ ਕਿੰਨੇ ਪਲੇਅਰ ਬਣਾਏ ਆ।
ਹਾਂਜੀ, ਹਾਂਜੀ।
ਤੁਰੀ ਰੱਖਦਾ ਭਾਈ ਨਵੇਂ ਮੁੰਡਿਆਂ ਨੂੰ ਵੀ ਹੁਣ।
ਇਹ ਉਧਰ ਮਾਲਵੇ 'ਚ ਘੱਟ ਜਾਂਦੇ, ਇੱਥੋਂ ਕੁ ਤੱਕ ਸੀਮਤ ਹੀ, ਇੱਥੇ ਕੁ ਖੇਡ ਕੇ ਸੀਮਿਤ ਹੀ। ਹਾਂ, ਇੱਥੋਂ ਗਰਮੀਆਂ ਗਰਮੀਆਂ 'ਚ ਨਾ ਛੱਤਰ ਛੁੱਤਰ ਮਾਰ ਕੇ ਸਿਆਲ 'ਚ ਬਹਿ ਜਾਣਾ, ਸਿਆਲ 'ਚ ਨਾ ਮਿਹਨਤ ਨਾਲ ਲਾਉਣੀ। ਮਿਹਨਤ ਨਾਲ ਫਿਰ ਪਤਾ ਕਦੋਂ ਸ਼ੁਰੂ ਕਰਨੀ ਹੈ? 27 ਸਾਲ ਦੇ ਲਾਗੇ ਬੰਨੇ ਜਾ ਕੇ ਵੀ ਮੈਂ ਸ਼ੁਰੂ ਹੋਣਾ। ਐਦਾਂ ਦਾ ਕੰਮ ਹੁੰਦਾ।
ਇਹ ਗੁੱਪਾ ਭਲਵਾਨ ਹੈਮਰਪੁਰ ਦਾ ਪਲੇਅਰ ਸੀ ਨਾ?
ਹਾਂ, ਇਹ ਸ਼ਾਇਦ।
ਹਾਂ, ਹੈਮਰ।
ਇੱਕ ਹੋਰ ਹੁੰਦਾ ਸੀ ਉੱਥੋਂ ਦਾ, ਪਾਲਾ।
ਪਾਲਾ ਮਣਿਆਲੀ।
ਪਾਲਾ, ਉਹ ਵੀ ਬੜਾ ਤਗੜਾ ਸੀ, ਜੁੱਸਾ ਉਹਦਾ ਬੜਾ ਤਗੜਾ ਸੀ।
ਘੋਟਕਾਂ ਦੇ ਛੇ ਸੱਤ ਹੁੰਦੇ ਸੀ।
ਉਹ ਜੇ ਰਹਿ ਜਾਂਦਾ, ਉਹਨੇ ਤਿੰਨਾਂ ਚੌਹਾਂ ਦੀ ਕਬੱਡੀ ਛਡਾ ਦੇਣੀ ਸੀ ਉਹਨੇ। ਹੁਣ ਮੈਂ ਨਾਂ ਨਹੀਂ ਲੈਣਾ ਬੰਦਿਆਂ ਦਾ, ਮੁੜ ਕੇ ਮੈਨੂੰ ਕਹਿਣਾ ਉਹਨਾਂ ਨੇ।
ਅਕੈਡਮੀ 'ਚ ਵੀ ਬੰਦਾ ਬੜਾ ਔਖਾ ਹੁੰਦਾ ਸੀ ਭਾਈ, ਹੈ ਨਾ? ਅਕੈਡਮੀ 'ਚ ਲੈਣਾ ਵੀ ਬੜਾ ਔਖਾ ਸੀ, ਅਕੈਡਮੀ 'ਚ ਖੇਡਣਾ।
ਉਦੋਂ ਹੱਥ ਬੜੇ ਚੱਲਦੇ ਸੀ। ਹੁਣ ਪਤਾ ਕੀ ਚੱਕਰ, ਉਦੋਂ ਕੀ ਕਰਦੇ ਹੁੰਦੇ, ਇੱਥੇ ਹੱਥ ਰਹਿੰਦੇ ਤੇ ਇੱਧਰੋਂ ਵਾਛੜ ਬੜੀ ਕਰਦੇ ਸੀ ਮੂੰਹ ਤੇ ਚਪੇੜਾਂ ਦੀ। ਹੁਣ ਤੇ ਇੱਕ ਅੱਧੀ ਵੱਜਦੀ ਤੇ ਉਸੇ ਵੇਲੇ ਰੋਣ ਲੱਗ ਪੈਂਦੇ ਆ। ਉਦੋਂ ਨਾ, ਉਦੋਂ ਤੇ ਜਿੰਨਾ ਤੇ ਕਹਿੰਦੇ ਹੁੰਦੇ ਮੂੰਹ ਤੇ ਨਹੀਂ ਲਹੂ ਲਹੂ ਨਹੀਂ ਨਿਕਲਦਾ, ਕਬੱਡੀ ਨਹੀਂ ਸਮਝਦੇ ਹੁੰਦੇ।
752 ਫੜ ਦਿੰਦਾ ਦਾ ਗਲ ਇੱਥੇ ਚੈਨੇ ਨਾਲ ਘੇਰ ਹੁੰਦਾ। ਤੇ ਤੇਰੇ ਰੋਜ਼ ਜੋ ਲੱਗਦੇ ਨੇ ਚਪੇੜੋ ਚਪੇੜੇ ਚੈਨੇ।
ਚਪੇੜਾਂ ਕਿਤੇ ਭੈਣ ਚੋ। ਉਦੋਂ ਇਹ ਨਹੀਂ ਪਤਾ ਹੁੰਦਾ ਰੇਡਰ ਨੇ ਕਿਹਦੇ ਨੇ ਫੈਲ ਮਾਰ ਦੇਣਾ।
ਦਿਨਾਂ ਬਾਅਦ ਖੇਡਣ ਲੱਗੇ। ਅੱਛਾ। ਬਾਹਲੇ ਬੰਦੇ ਵਧੀਆ ਭਾਈ। ਇੱਕ ਆ ਪਤਾ ਨਹੀਂ ਲੱਗਣ ਦਿੰਦੇ, ਇਹ ਗੱਲੋਂ ਬਹੁਤ ਤਜਰਬਾ ਵਾ। 13 ਸਾਲ ਹੋ ਗਏ।
ਇੱਥੇ ਆਹ ਫੁਰਕੜੀਆਂ ਹੀ ਆ ਵਾ। ਇੱਥੇ ਆਹ ਚੀਜ਼ਾਂ ਇੱਦਾਂ ਮੈਂ ਇੱਥੋਂ ਕੁ ਤੱਕ ਗਾੜੀ ਗਾੜੀ ਲਵਾ ਲਾਂਗੇ ਨਾ, ਸੰਘਣੇ ਜਿਹੇ ਕਰ ਲਾਂਗੇ ਵਿੱਚ।
ਸਾਰੇ ਸੰਘਣੇ ਕਰ ਦੇਣੇ ਉਹਨਾਂ ਨੇ, ਆਪ ਹੀ ਕਰ ਦੇਣੇ ਭਾਈ।
ਆਹ ਨਾ ਜਿੱਥੇ ਇੱਥੋਂ ਕੁ ਤੱਕ ਲਵਾ ਲਾਂਗੇ ਇੰਨੇ ਇੰਨੇ।
ਆਹ ਜਿਹੜੇ ਵਿੱਚੋਂ ਵਿਰਲੇ ਉਹ ਵੀ ਸੰਘਣੇ ਕਰ ਦੇਣਗੇ ਨਾ।
ਲੱਗਣਗੇ ਭਾਈ। ਉਹ ਵਧੀਆ ਲੱਗੂ।
ਉਹ ਬਾਈ ਮੇਰੇ ਵਾਲ ਵੇਖੀਂ ਉੜੇ, ਇਹਨੂੰ ਪੁੱਛ, ਸਾਲਾ ਸਾਰਾ ਹੀ ਉੜ ਗਿਆ ਸੀ ਕੰਮ।
ਭਾਈ ਲਵਾ ਦਿੱਤਾ। ਉਦੋਂ ਤੁਸੀਂ ਰੋਕਿਆ ਨਹੀਂ ਮੈਨੂੰ, ਚੇਤਾ ਕਰ ਉਸਤਾਦ ਜੀ, ਜਦੋਂ ਆਪਾਂ ਉਹ ਸ਼ੋਅ ਮੈਚ ਤੇ ਇਕੱਠੇ, ਤੂੰ ਕਹਾ ਹੁਣ ਗੱਡੀ ਜੱਗੂ ਲੈਣ ਤੇ ਆ, ਰਹਿਣ ਦੇ।
ਹਾਂ, ਹਾਂ।
ਜੋ ਤੋਂ ਅਗਲੇ ਦਿਨ ਟਰੈਕਟਰ ਜਿੱਤਿਆ ਸੀ, ਤੀਜੇ ਕਿ ਚੌਥੇ ਦਿਨ ਆਪਾਂ। ਆਹੋ। ਉਹ ਲਵਾਏ ਨਹੀਂ ਆ ਕੇ, ਹੁਣ ਬਾਹਰੋਂ ਲਵਾਏ ਆ।
ਬਾਅਦ ਚ ਲਵਾ ਲਏ?
ਉਹ ਤੋਂ ਜਦੋਂ ਆਪਾਂ ਇੱਥੇ
ਪਤਾ ਮੈਨੂੰ।
ਸ਼ੇਰੇ ਦੇ ਆਪਾਂ ਉਹ ਖੇਡੀ ਸੀ ਉਸਤਾਦ ਜੀ, ਜਦੋਂ ਤੁਸੀਂ ਮੈਨੂੰ ਮੋਟਰ ਤੇ ਨਹੀਂ ਆਪਾਂ ਲੱਗੇ ਹੋਏ ਆਪਸ ਵਿੱਚ ਹੀ, ਤੂੰ ਕਹਾ ਮੈਂ ਵੀ ਲਵਾਉਣੇ, ਮੈਂ ਕਿਹਾ ਉਸਤਾਦ ਮੈਂ ਅਪਾਇੰਟਮੈਂਟ ਲਈ ਆ, ਫੇਰ ਮੈਂ ਲਵਾਉਣ ਲੱਗਾ ਫਿਰ।
ਲਾਈਫ ਕਿੰਨੀ ਜ਼ਿਆਦੀ ਸੀ, ਕਿੰਨਾ ਚਿਰ ਖੇਡ ਗਏ। ਉਹ ਛਲਾਰੂਪਨ ਨਹੀਂ ਕਰਦੇ। ਪਲੇਅਰਾਂ ਨਵਿਆਂ 'ਚ ਇਹੋ ਬੇਨਤੀ ਹੈ, ਛਲਾਰੂਪਨ ਨਾ ਕਰੋ, ਮੇਲੇ ਮੁੱਕ ਚੱਲੇ ਆ, ਕੁਝ ਨਹੀਂ ਮੁੱਕਣਾ ਨਾ ਇੱਥੇ ਮੇਲੇ ਮੁੱਕਣੇ ਆ। ਸਰੀਰ ਬਚਾ ਕੇ ਰੱਖੋ, ਜੇ ਸਰੀਰ ਬਚਾਓਗੇ ਤੇ ਸਾਰਾ ਕੁਝ ਮਿਲ ਜਾਣਾ, ਜੇ ਸਰੀਰ ਹੀ ਨਾ ਬਚਾਇਆ ਕੁੱਖ ਨਹੀਂ ਮਿਲਣਾ। ਸੱਟ ਜੇ ਲੱਗ ਗਈ ਬਸ ਗਿਆ ਪਲੇਅਰ।
ਫੇਰ ਭਲਵਾਨ ਜੀ ਪੁੱਛ ਲਓ ਵੀ ਮਗਰੋਂ ਕੌਣ ਹੈ।
ਨਾ, ਚਲਦੀ ਦਾ ਨਾ ਗੱਡੀ ਉਹ।
ਆਹੋ। ਬਾਅਦ ਚ ਕੋਈ ਲਾਗੇ ਲੱਗਦਾ।
ਇੱਥੇ ਤੂੰ ਮਾੜਾ ਖੇਡ ਲਾ, ਸਹੀ ਆ। ਜੇ ਤੂੰ ਬਸ ਬਹਿ ਗਿਆ, ਬਹਿ ਗਿਆ, ਫੇਰ ਨਹੀਂ। ਤਪੱਸਿਆ। ਤੂੰ ਬਣੇਗਾ ਗਾਂਹ ਮੇਰੀ ਤਪੱਸਿਆ।
ਨਹੀਂ, ਅਸੀਂ ਤਾਂ ਤੇਰੇ ਪੁੱਤ ਅੱਗੇ ਤਾਂ ਅਰਦਾਸ ਭਰਾਵਾ ਅਸੀਂ ਆਪ ਕਰਦੇ ਹਾਂ। ਅਸੀਂ ਤਾਂ ਬਾਬਾ ਬਲਾ ਸਾਡੇ ਆਪ ਬਹੁਤ ਤਗੜਾ ਪੀਰ ਦੀ ਜਗ੍ਹਾ, ਅਸੀਂ ਅਰਦਾਸ ਬਹੁਤ ਕਰਦੇ ਹਾਂ। ਅਸੀਂ ਕਹਿੰਦੇ ਪਰਮਾਤਮਾ ਹਰੇਕ ਦੀ ਸੁਣੇ।
ਨਹੀਂ, ਹੁਣ ਹੋ ਗਿਆ।
ਨਹੀਂ, ਨਹੀਂ, ਪਰਮਾਤਮਾ ਬਾਬਾ ਝੰਡਾ ਸਾਹਿਬ, ਅਸੀਂ ਤਾਂ ਬਹੁਤ ਅਰਦਾਸ ਕਰਦੇ ਹਾਂ ਤੇਰੇ ਮੁੰਡੇ ਬਾਰੇ ਤਾਂ ਅਸੀਂ ਸਗੋਂ ਮੈਂ ਕਿਹਾ
ਖੇਡਿਆ ਵੀ ਮੈਚ ਨਹੀਂ, ਮੈਚ ਖੇਡਿਆ ਵੀ। ਹਾਂ, ਖੇਡਦਾ ਹੁਣ।
ਨਹੀਂ, ਕਿਰਪਾ, ਮੈਂ ਤਾਂ ਕਹਿੰਦਾ ਪਰਮਾਤਮਾ ਕਿਰਪਾ ਕਰੇ, ਹਰੇਕ ਤੇ ਕਰੇ, ਇਹ ਨਹੀਂ ਕਦੇ ਅਸੀਂ ਕਹਿੰਦੇ ਵੀ ਐਸਾ ਕਰਨ, ਬਾਬਾ ਝੰਡਾ ਸਾਹਿਬ ਅਸੀਂ ਸਭ ਤੇ ਕਿਰਪਾ ਕਰੇ।
ਬਿਲਕੁਲ, ਬਿਲਕੁਲ।
ਅਸੀਂ ਬਹੁਤ, ਅਸੀਂ ਤਾਂ ਮੈਂ ਉੱਥੇ ਜਦੋਂ ਗੱਲ ਸੁਣੀ
ਇਹ ਨਾ ਭਲਾ ਕੀ ਚੱਕਰ, ਭਲਾ ਕੀ ਗੱਲ ਹੁੰਦੀ, ਕੋਈ ਵੀ ਚੀਜ਼ ਹੁੰਦੀ ਹੈ ਨਾ, ਇਹ ਮਾਲਕ ਵੱਲੋਂ ਹੀ ਹੁੰਦਾ, ਕੋਈ ਦੁੱਖ ਤਕਲੀਫ ਨਾ ਜ਼ਿੰਦਗੀ ਦੇ ਵਿੱਚ ਆ ਜਾਂਦੀ ਹੈ, ਜਿਹਨੂੰ ਕੱਟਿਆ ਜਾਵੇ, ਉਹ ਮਾਲਕ ਕੱਟ ਲੈਂਦਾ।
ਹਾਂਜੀ, ਹਾਂਜੀ। ਨਹੀਂ, ਨਹੀਂ ਸਰ, ਕੱਟਿਆ ਜਾਂਦਾ, ਕੱਟਿਆ ਕਿਉਂ ਨਹੀਂ ਜਾਂਦਾ, ਕੱਟਿਆ ਜਾਂਦਾ। ਅਸੀਂ ਤਾਂ ਆਪ ਬਹੁਤ ਅਰਦਾਸ ਕਰਦੇ ਪਰਮਾਤਮਾ ਅੱਗੇ, ਅਸੀਂ ਆਖੀ
ਅਸਲ 'ਚ ਸੰਗਤ ਦੇ, ਤੁਹਾਡੇ ਵਰਗੇ ਭੈਣ ਭਰਾਵਾਂ ਨੇ ਅਰਦਾਸਾਂ ਕੀਤੀਆਂ ਨਾ, ਉਹੀ ਫਲ ਮਿਲਿਆ, ਉਹਨਾਂ ਚੀਜ਼ਾਂ ਦਾ ਹੀ ਫਲ ਮਿਲਿਆ।
ਚਲੋ, ਬਹੁਤ ਸੋਹਣਾ ਕਹਿੰਦੇ ਆ।
ਚੱਲ ਕੇ ਆਏ ਆ। ਮੈਂ ਦੇਖਿਆ ਗਰਜਨ ਡੇਰਾ ਬਾਬਾ ਨਾਨਕ ਵਾਲਾ, ਦੁਨੀਆ ਦਾ ਰੁਸਤਮ ਖਿਡਾਰੀ ਹੈ, ਸਾਡਾ ਸਤਿਕਾਰਯੋਗ ਵੀਰ, ਉਹ ਵੀ ਉਚੇਚੇ ਤੌਰ ਤੇ ਚੱਲ ਕੇ ਆਇਆ। ਰੌਲਾ ਜਿਹਾ ਕਿਉਂ ਪਿਆ ਉਧਰ? ਦੀਪ ਦੀ ਕਬੱਡੀ ਹੈ, ਦੀਪ ਦਬੁਰਜੀ ਵਾਲੇ ਦੀ। ਏਕਮ ਫਤਾਹਪੁਰੀਏ ਦੇ ਤਿੰਨ ਜੱਫਿਆਂ ਦੇ ਉੱਪਰ 11,000। ਏਕਮ ਦੇ ਤਿੰਨ ਜੱਫੇ, ਜਾਨ ਅਮਰੀਕਾ, ਦਲਜੀਤ ਨੰਬਰਦਾਰ, ਅਮਨ ਅਮਰੀਕਾ, ਸਿਵਰਾਜ ਭੰਗੂ, ਉਹ ਗੱਲ 11,000 ਤੇ। ਅੱਗੇ ਵੱਲ ਵਧਿਆ ਮੇਰੇ ਮਿੱਤਰੋ, ਚਾਰ ਜਾਫੀਆਂ ਤੋਂ ਉੱਪਰ ਧਾਵਾ ਬੋਲਿਆ। ਇਧਰ ਸਾਹਿਬ ਸਿੰਘ ਫੌਜੀ ਸਾਹਿਬ ਉਚੇਚੇ ਤੌਰ ਤੇ ਚੱਲ ਕੇ ਆਏ ਆ, ਅਸੀਂ ਸਤਿਕਾਰ ਕਰਦੇ ਹਾਂ। ਲਓ ਮਨਜੀਤ, ਨਵੇਂ ਪਿੰਡ ਦੀ ਧਰਤੀ ਹੈ, ਜਿੰਦਾ ਢਿੱਲੋਂ ਗਵਾਨਪੁਰੀਆ ਫਰਾਂਸ ਮਾਣ ਕਰਦਾ ਗੱਭਰੂ ਦੀ ਖੇਡ ਉੱਪਰ, ਪਰ ਪਹਿਲਾ ਜੱਫਾ 50,000 ਫਰੰਦੀਪੁਰੀਆ ਗੋਪੀ, ਗੋਪੀ ਤੇ ਮਨਜੀਤ, ਨਵੇਂ ਪਿੰਡ ਦੀ ਧਰਤੀ, ਦੂਸਰੇ ਪਾਸੇ ਫਰੰਦੀਪੁਰੀਆ, ਆਹ ਵੱਜਦੀਆਂ ਧੌਣਾਂ, ਵੱਜਦੇ ਧੱਕੇ।
ਨੰਬਰ ਫਰੰਦੀਪੁਰੀਏ ਦਾ। ਉਹਨਾਂ ਦੀ ਟੀਮ ਖੇਡਦੀ ਐ। ਆਹ ਪੈਂਦੀ ਹੋਈ ਕਬੱਡੀ ਦੇ ਉੱਪਰ ਦੇਖਾਂਗੇ ਹੁਣ ਕੌਣ ਕਮਾਲ ਕਰਦਾ। ਇੱਕ ਮੈਂ ਲਾ ਦੇ ਜੱਫਾ, ਖੋਲ੍ਹ ਦੇ ਖਾਤਾ। ਅਮਰੀਕਾ ਵਾਲੇ ਭਰਾ ਕਹਿੰਦੇ ਆ, ਉਹ ਗੱਲ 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 ਅਜੇ ਤਾਂ ਸ਼ੁਰੂ ਹੋਈ ਆ। ਉਹ 75,000 ਕਬੱਡੀ ਕੁਲਦੀਪ ਦੀ ਪੈ ਗਈ ਐ। ਅੱਜ ਦਾ ਮੇਲਾ ਇਤਿਹਾਸਕ ਬਣਦਾ ਜਾ ਰਿਹਾ। ਇਹ ਗੋਪੀ 75,000 ਤੇ 11,000 ਵਾਲੀ ਚੱਬਾ ਸਾਹਿਬ ਦੂਸਰੀ ਪੈਣ ਜਾ ਰਹੀ ਹੈ। ਅਮਨਦੀਪ ਭੰਗੂ ਅਮਰੀਕਾ ਵਾਲਾ ਆਨੰਦ ਵੀ ਮਾਣ ਰਿਹਾ ਮੈਂ ਖੇਡ ਕਬੱਡੀ ਦਾ। ਹਿਮਾਲਿਆ ਪਰਬਤ ਫਰੰਦੀਪੁਰੀਆ ਗੋਪੀ ਗੋਪੀ। ਬਹੁਤ ਬਹੁਤ ਧੰਨਵਾਦ ਸਮੂਹ ਸਾਧ ਸੰਗਤ ਨਗਰ ਬਾਕੀਪੁਰ, ਸਾਰੀ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਂਪੁਰਸ਼ਾਂ। ਅਮਰੀਕਾ ਵਾਲੇ, ਅਮਰੀਕਾ ਵਾਲੇ ਕਿ ਵੱਜਦੇ। ਫਰੰਦੀਪੁਰੀਆ ਇੱਕ ਤਕੜਾ ਨੰਬਰ ਜੋੜ ਗਿਆ ਹੈ। ਇਹ ਵੀ ਫਰੰਦੀਪੁਰੀਆ ਲੱਗ ਖਾ ਟੁੱਟ ਕੇ, ਜਾਂ ਕਹਿ ਦਈਏ ਫਤਾਹਪੁਰੀਏ ਨੂੰ, ਜਾਂ ਕਹਿ ਦਈਏ ਨੌਜਵਾਨ। ਇਹ ਫਰੰਦੀਪੁਰੀਏ ਤੇ 11,000 ਵੱਖਰਾ ਦਿੱਤਾ ਜਾਣਾ ਹੈ। 1-1 ਲੱਖ ਦੇ ਜੱਫਿਆਂ ਦੇ ਉੱਪਰ ਇਹ ਵੱਡੇ ਮਾਨ ਸਨਮਾਨ ਹੋ ਗਏ ਆ। ਸਰਦਾਰ ਬਲਵਿੰਦਰ ਸਿੰਘ ਜੀ ਨੰਬਰਦਾਰ ਸਾਹਿਬ, ਲਓ ਸੰਗਤ ਦੂਰ ਦੁਰਾਡੇ ਤੋਂ ਚੱਲ ਕੇ ਆਈ ਹੈ। ਇਹ ਫਰੰਦੀਪੁਰੀਆ ਲੱਗ ਗਿਆ ਫੇਰ ਦੀਪ ਦਬੁਰਜੀ। ਫਰੰਦੀਪੁਰੀਆ ਗੋਪੀ 31,000 ਦੇ ਘਰ ਦੇ ਤੇ ਅਮਰੀਕਾ ਵਾਲੇ ਕਹਿੰਦੇ ਆ ਸਾਡੇ ਭਰਾਵਾਂ ਦਾ ਧੰਨਵਾਦ ਹੈ। ਹੈਪੀ ਫਰੰਦੀਪੁਰੀਆ ਤਿਆਰੀ ਫੜਦਾ ਹੈ। ਉਧਰ ਜੱਸ ਅਮਰੀਕਾ ਤੇ ਲਾਲੀ ਅਮਰੀਕਾ, ਧੰਨਵਾਦ ਆ ਭਰਾਵਾਂ ਦੇ। ਧੰਨਵਾਦ। ਲਵ ਦੀ ਕਬੱਡੀ ਪੱਧਰੀ ਵਾਲੇ ਦੀ ਚਾਰ ਦੇ ਸਾਹਮਣੇ। ਇੱਕ ਪਾਸੇ ਲਾਲੀ ਦੀ ਹੋਵੇ ਤੇ ਦੂਸਰੇ ਪਾਸੇ ਤਜਰਬਾ ਬੋਲੂ। ਲਵ ਪੱਧਰੀ, ਟੱਕਰ ਚੋਟੀ ਦੀ ਮੇਰੇ ਮਿੱਤਰੋ ਹੁੰਦੀ ਹੋਈ, ਬੱਲੇ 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 ਬੱਲੇ। 1 ਲੱਖ ਦੇ ਗੱਲ ਖਾਲੀ ਲਵ ਗੋਪੀ ਲਵ, ਉਹ ਸਾਰ ਤੇ ਪਾਸੇ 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 ਪਾਸੇ। ਆ ਲਵਲੀ ਤਾੜੀ ਮਾਰ ਦੋ ਮੁੰਡੇ ਲਈ। ਆਓ ਨਵਾਂ ਬੰਦਾ ਸਰਦਾਰ ਗੁਰਸੇਵਕ ਸਿੰਘ ਜੀ ਚੇਅਰਮੈਨ ਸਾਹਿਬ, ਡੀਸੀ ਸਾਹਿਬ ਸੇਫ। ਉਧਰ ਉਧਰ ਫਰੰਦੀਪੁਰੀਆ, ਫਰੰਦੀਪੁਰੀਆ ਤੇ ਦੀਪ ਹਟ ਜਾਓ ਪਾਸੇ। ਓਏ ਆ ਜੀ ਡੀਸੀ 2 ਲੱਗ ਗਿਆ 31,000 ਜਿਹੜਾ ਪਹੁੰਚਦਾ ਕਰ ਦੇ। ਡੀਸੀ ਸਾਹਿਬ, ਮੁੰਡਿਆਂ ਨੂੰ ਪਿੱਛੇ ਲੈ ਕੇ ਆ ਰਹੀਏ ਆਪਾਂ। ਪਿੱਛੇ, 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 ਪਿੱਛੇ ਹਟ ਜਾਓ। ਇਹ ਆ ਕੀ ਪੈ ਗਿਆ, ਆ ਕੀ ਪੈ ਗਿਆ ਬਾਪੂ? 1 ਲੱਖ, 1 ਲੱਖ, 1 ਲੱਖ ਪਰ ਸਾਡਾ ਵੀਰ ਬਾਬਾ ਸਾਹਿਬ ਹੋਣੀ ਤੇ ਇਸ ਪਾਸੇ ਪਹਿਲਾਂ 75,000 ਸੀਗਾ, ਹੁਣ 1 ਲੱਖ ਰੁਪਈਆ।
ਜਿਹੜਾ ਤਿੰਨ ਕਬੱਡੀਆਂ ਲੱਗਾ ਭਲਵਾਨ।
85,
85 ਆ। ਇਹ 85 ਆ ਪੁੱਤਰਾ।
ਠੀਕ ਹੈ ਜੀ।
ਗਿਣ ਲਾ ਭਾਈ, ਗਿਣ ਲਾ ਭਾਈ।
ਇਹ ਵੱਡੇ ਮਾਨ ਸਨਮਾਨ ਨਗਦ ਰਾਸ਼ੀ ਦੇ ਨਾਲ, ਨੰਬਰਦਾਰ ਸਾਹਿਬ ਦੱਸ ਦਿਓ, 75,000। ਹਾਂ ਡੀਸੀ ਸਾਹਿਬ, ਇਹ 75,000 ਇਹ ਵੈਸੇ ਨਗਦ ਰਾਸ਼ੀ ਦਿੱਤੀ ਗਈ ਹੈ। ਇਹ ਕਿਹਨੂੰ ਕਿਹਨੂੰ ਮਾਨ ਸਨਮਾਨ ਮਿਲਿਆ ਹੈ? ਇਹ ਹਿਮਾਲਿਆ ਪਰਬਤ Frandipuria Gopi, ਸਰਦਾਰ ਸਰਦੂਲ ਸਿੰਘ ਮੱਲ੍ਹੀ ਸਾਹਿਬ ਦਾ ਲਖਤੇ ਜਿਗਰ ਹੈ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ ਸਾਰੀਆਂ ਸਤਿਕਾਰਯੋਗ ਹਸਤੀਆਂ ਦਾ। ਤੇ